ਦਿੱਲੀ ਵਿਦਿਆਰਥੀ ਸੰਘ ਚੋਣਾਂ 'ਚ ABVP ਦੀ ਝੰਡੀ, 4 ਚੋਂ 3 ਅਹੁਦਿਆਂ ਤੇ ਦਰਜ ਕੀਤੀ ਜਿੱਤ। ਆਰਿਅਨ ਮਾਨ ਪ੍ਰਧਾਨ ਤਾਂ ਕੁਨਾਲ ਚੌਧਰੀ ਬਣੇ ਸਕੱਤਰ। ਰਾਹੁਲ ਗਾਂਧੀ ਦੇ ਜੈਂਜ਼ੀ ਵਾਲੇ ਬਿਆਨ ਤੇ ਭੜਕੀ ਕੰਗਣਾ ਰਣੌਤ, ਕਿਹਾ ਰਾਹੁਲ ਨੇ ਹਮੇਸ਼ਾ ਦੇਸ਼ ਨੂੰ ਸ਼ਰਮਸਾਰ ਕਰਨ ਵਾਲੇ ਦਿੱਤੇ ਬਿਆਨ, ਪਹਿਲਾਂ ਵੀ ਕਈ ਅੰਤਰਰਾਸ਼ਟਰੀ ਸਾਜ਼ਿਸ਼ਾਂ ਰਚ ਚੁੱਕੇ ਨੇ ਰਾਹੁਲ। ਬਰਨਾਲਾ ਦੇ ਨੌਜਵਾਨ ਨੇ ਕੈਨੇਡਾ ਗਈ ਪਤਨੀ ਤੇ ਲਾਏ ਧੋਖਾਧੜੀ ਦੇ ਇਲਜ਼ਾਮ, ਪਤੀ ਨੂੰ ਛੱਡ ਇਕੱਲੀ ਰਹਿਣ ਲੱਗੀ ਲੜਕੀ, ਕੈਨੇਡਾ ਤੋਂ ਡਿਪੋਰਟ ਕਰਵਾਉਣ ਦੀ ਕੀਤੀ ਮੰਗ। ਬਠਿੰਡਾ ਬਲਾਸਟ ਮਾਮਲੇ 'ਚ ਜਾਂਚ ਤੇਜ਼, ਪਿੰਡ ਜੀਦਾ ਪਹੁੰਚੀ ਫੌਜ ਦੀ ਟੀਮ, ਮੁਲਜ਼ਮ ਗੁਰਪ੍ਰੀਤ ਦੇ ਘਰ 'ਚ ਪਈ ਵਿਸਫੋਟਕ ਸਮੱਗਰੀ ਨੂੰ ਨਸ਼ਟ ਕਰ ਰਹੀ ਆਰਮੀ। ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਸਰਕਾਰ ਨੇ ਮੰਨਿਆ ਅਤੀ ਗੰਭੀਰ ਆਫਤ, ਸੂਬੇ ਨੂੰ ਮਿਲ ਸਕਣਗੇ ਵਾਧੂ ਫੰਡ ਤੇ ਕਰਜ਼ੇ, ਨੁਕਸਾਨੇ ਘਰਾਂ ਤੇ ਮਰੇ ਮਵੇਸ਼ੀਆਂ ਦਾ ਵੱਧ ਸਕਦਾ ਹੈ ਮੁਆਵਜ਼ਾ। ਸੰਗਰੂਰ ਦੇ ਡੀਸੀ ਦੇ ਅਫੀਸ਼ੀਅਲ ਹੈਂਡਲ ਤੋਂ ਕੀਤੀ ਗਈ ਸਿਆਸੀ ਪੋਸਟ ਤੇ ਪੀਐਮਓ ਸਖਤ, ਪੰਜਾਬ ਸਰਕਾਰ ਨੂੰ ਐਕਸ਼ਨ ਲੈਣ ਦੀ ਕੀਤੀ ਹਦਾਇਤ। ਪੋਸਟ 'ਚ 1600 ਕਰੋੜ ਦੇ ਪੈਕੇਜ ਨੂੰ ਦੱਸਿਆ ਗਿਆ ਸੀ ਪੰਜਾਬ ਨਾਲ ਕੋਝਾ ਮਜ਼ਾਕ। ਡਰੱਗ ਬਰਾਮਦਗੀ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਪੰਜਾਬ, ਐਨਸੀਬੀ ਦੀ ਰਿਪੋਰਟ 'ਚ ਹੈਰਾਨ ਕਰਨ ਵਾਲੇ ਖੁਲਾਸੇ, 2024 'ਚ ਪੰਜਾਬ ਤੋਂ ਸਭ ਤੋਂ ਵੱਧ 45% ਹੈਰੋਇਨ ਹੋਈ ਬਰਾਮਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਗਾਇਕਾ ਹਰਸ਼ਦੀਪ ਕੌਰ, ਤੋਹਫੇ ਵਜੋਂ ਦਿੱਤਾ ਸ਼੍ਰੀ ਦਰਬਾਰ ਸਾਹਿਬ ਦਾ ਮਾਡਲ, ਸਿਰ ਕੱਜ ਕੇ ਹੱਥ ਜੋੜਦੇ ਦਿਖੇ ਪੀਐਮ। ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰਕਾਰੇ ਖਾਲਸਾ ਨਾਮ ਦਾ ਪੋਰਟਲ ਲਾਂਚ, ਜਥੇਦਾਰ ਗੜਗੱਜ ਬੋਲੇ ਸੰਸਥਾਵਾਂ ਤੇ ਐਨਜੀਓ ਇੱਥੇ ਆ ਕੇ ਕਰ ਸਕਣਗੀਆਂ ਰਜਿਸਟਰ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਦੇ ਹਾਂ ਹਾਈ ਕੋਰਟ ਤੋਂ। ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਬੇਹੱਦ ਬਵਾਲ ਹੋਇਆ, ਉਸ ਤੋਂ ਬਾਅਦ ਸਟ੍ਰਾਈਕ ਕਰ ਦਿੱਤੀ ਗਈ। ਬੇਸ਼ੱਕ ਵਕੀਲ ਸਟ੍ਰਾਈਕ ਤੇ ਪਰਤ ਆਏ, ਪਰ ਮਸਲਾ ਹਲੇ ਵੀ ਗਰਮਾਇਆ ਹੋਇਆ ਹੈ। ਸੋ ਗੱਲ Punjab Haryana High Court ਦੀ। ਹਾਈ ਕੋਰਟ ਦੇ ਵਿੱਚ ਵਕੀਲਾਂ ਵਿਚਾਲੇ ਹੋਈ ਝੜਪ ਦਾ ਮਾਮਲੇ ਦਾ ਹੁਣ ਹਾਈ ਕੋਰਟ ਨੇ ਨੋਟਿਸ ਲਿਆ ਹੈ ਔਰ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਮਾਮਲੇ 'ਚ ਇੱਕ ਕ੍ਰਾਸ DDR ਵੀ ਦਰਜ ਕੀਤੀ ਗਈ ਹੈ। ਬਾਰ ਦਾ ਇਹ ਕਹਿਣਾ ਹੈ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਕ੍ਰਾਸ DDR ਦਰਜ ਕੀਤੀ ਗਈ ਹੈ ਔਰ DDR 'ਚ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਐਸੋਸੀਏਸ਼ਨ ਦੇ ਪ੍ਰਧਾਨ ਨੇ ਇਹ ਗੱਲ ਕਹੀ ਹੈ। ਉਹਨਾਂ ਕਿਹਾ ਕਿ ਹਾਈ ਕੋਰਟ ਨੇ DDR ਤੇ ਕਾਰਵਾਈ ਕਰਨ ਤੇ ਰੋਕ ਲਗਾਈ ਹੈ। ਐਸੋਸੀਏਸ਼ਨ ਦੇ ਪ੍ਰਧਾਨ ਕਹਿ ਰਹੇ ਨੇ ਕਿ ਸੋਮਵਾਰ ਨੂੰ ਹੁਣ ਇਸ ਮਾਮਲੇ ਤੇ ਅਗਲੀ ਸੁਣਵਾਈ ਹੋਣੀ ਹੈ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦਾ ਇਸ ਤੇ ਬਿਆਨ ਆਇਆ ਹੈ ਕਿ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਵੀ ਜਾਰੀ ਕੀਤਾ ਹੈ ਔਰ DDR ਜਿਹੜੀ ਦਰਜ ਕੀਤੀ ਗਈ ਆ ਉਸ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ DDR ਦੇ ਵਿੱਚ ਕਿਸੇ ਨੂੰ ਵੀ ਨਾਮਜ਼ਦ ਨਹੀਂ ਕੀਤਾ ਗਿਆ। ਕ੍ਰਾਸ DDR police ਵੱਲੋਂ ਦਰਜ ਕੀਤੀ ਗਈ ਹੈ ਔਰ ਹਾਈ ਕੋਰਟ ਨੇ ਉਸ ਕ੍ਰਾਸ DDR ਤੇ ਕਾਰਵਾਈ ਕਰਨ ਤੇ ਰੋਕ ਲਾਈ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਕੀ ਕੁਛ ਰਿਹਾ ਇਸ ਮਸਲੇ ਨੂੰ ਲੈ ਕੇ ਹਾਈ ਕੋਰਟ 'ਚ ਔਰ ਜਿਹੜੀ ਕ੍ਰਾਸ DDR ਕੀਤੀ ਆ ਉਹਦਾ ਕੀ ਮਤਲਬ ਹੈ?
ਵਿਜੇ, ਪਹਿਲਾਂ ਜਿਸ ਹਿਸਾਬ ਨਾਲ ਲੜਾਈ ਹੋਈ ਸੀਗੀ ਔਰ ਇੱਕ ਐਲੀਗੇਸ਼ਨ ਲੱਗੇ ਸੀਗੇ ਕਿ ਜਿਹੜੇ ਐਡਵੋਕੇਟ ਨੇ ਨਿਹੰਗ ਬਾਣੇ ਵਿੱਚ ਸਿਮਰਨ ਸਿੰਘ ਬਲੇਸੀ, ਉਹਨਾਂ ਨੇ ਕੁਝ ਅਪਸ਼ਬਦ ਕਹੇ ਤੇ ਮਾਰਪੀਟ ਹੋਈ। ਲੇਕਿਨ ਹੁਣ Punjab Haryana High Court Bar Association ਦੇ ਸੈਕਟਰੀ ਗਗਨ ਜੰਮੂ ਨੇ ਇੱਕ ਲੈਟਰ ਲਿਖਿਆ ਸੀ ਚੀਫ ਜਸਟਿਸ ਨੂੰ। ਉਸ ਲੈਟਰ ਤੇ ਉੱਤੇ ਹੀ ਸੂਓ ਮੋਟੋ ਲਿਆ ਸੀ ਹਾਈ ਕੋਰਟ ਨੇ ਅੱਜ ਦੁਪਹਿਰੇ। ਅੱਜ ਹਾਈ ਕੋਰਟ ਨੇ ਸੂਓ ਮੋਟੋ ਲੈ ਲਿਆ ਸੀ ਔਰ ਲੈਟਰ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਜਿਹੜੀ ਮਹਿਲਾ ਵਕੀਲ ਹੈ ਰਵਨੀਤ ਕੌਰ, ਉਸ ਵਕੀਲ ਨੇ ਆਪਣੇ ਸੋਸ਼ਲ ਮੀਡੀਆ ਤੇ ਉੱਤੇ ਬਾਰ ਦੇ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਦੇ ਖਿਲਾਫ ਤੇ ਪਲੱਸ ਜੁਡੀਸ਼ਰੀ ਦੇ ਖਿਲਾਫ ਆਪੱਤੀਜਨਕ ਭਾਸ਼ਾ ਪੋਸਟਾਂ ਪਾਈ ਹੋਈਆਂ ਨੇ, ਪਲੱਸ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਔਰ ਹਲਕੀ ਧਾਰਾ ਲਾਈਆਂ ਗਈਆਂ ਨੇ। ਇਹ ਸਾਰੀ ਮੰਗ ਨੂੰ ਲੈ ਕੇ ਫਿਰ ਸੂਓ ਮੋਟੋ ਲਿਆ ਤੇ ਸੂਓ ਮੋਟੋ ਦੌਰਾਨ ਚੰਡੀਗੜ੍ਹ ਪ੍ਰਸ਼ਾਸਨ ਦੇ ਸੀਨੀਅਰ ਸਟੈਂਡਿੰਗ ਕਾਉਂਸਲ ਅਮਿਤ ਝਾਂਜੀ ਨੇ ਦੱਸਿਆ ਕਿ DDR ਦਾ FIR ਦਰਜ ਕਰ ਲਈ ਗਈ ਹੈ ਜੀ। ਅੱਗੇ ਦੀ ਜਿਹੜੀ ਕਾਰਵਾਈ ਹੈ, ਕਿਉਂਕਿ ਸਿਮਰਨ ਸਿੰਘ ਬਲੇਸੀ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲ ਰਹੀ ਹੈ, ਇਨਵੈਸਟੀਗੇਸ਼ਨ। ਫਿਰ ਜ਼ਿਕਰ ਆਇਆ ਕਿ ਪੁਲਿਸ ਨੇ ਇੱਕ ਕ੍ਰਾਸ DDR ਵੀ ਦਰਜ ਕੀਤੀ ਹੈ ਔਰ ਕ੍ਰਾਸ DDR ਦਰਜ ਕਿਉਂ ਕੀਤੀ ਹੈ? ਕਿਉਂਕਿ ਉਹਨਾਂ ਨੇ, ਸਿਮਰਨ ਸਿੰਘ ਬਲੇਸੀ, ਉਹਨਾਂ ਨੇ ਕਿਹਾ, ਕੰਪਲੇਂਟ ਦਿੱਤੀ ਹੈ ਕਿ ਮੇਰੇ ਉੱਤੇ ਵੀ ਵਕੀਲਾਂ ਨੇ ਉੱਥੇ ਹਮਲਾ ਕੀਤਾ, ਕਿ ਮੇਰੇ ਨਾਲ ਮਾਰਪੀਟ ਕੀਤੀ ਹੈ। ਇਹ ਕ੍ਰਾਸ DDR ਤਾਂ ਦਰਜ ਹੋਈ ਹੈ। ਇਹਦਾ ਵੀ ਜਦੋਂ ਜ਼ਿਕਰ ਆਇਆ, ਬਾਰ ਐਸੋਸੀਏਸ਼ਨ ਨੇ ਉੱਥੇ ਚੀਫ ਜਸਟਿਸ ਦੇ ਸਾਹਮਣੇ ਕਿਹਾ, ਤਾਂ ਫਿਰ ਚੀਫ ਜਸਟਿਸ ਨੇ ਇਸ ਨੂੰ ਕਿਹਾ ਕਿ ਇਸ DDR ਤੇ ਕੋਈ ਅੱਗੇ ਕਾਰਵਾਈ ਨਾ ਕੀਤੀ ਜਾਵੇ ਅਗਲੀ ਸੁਣਵਾਈ 'ਚ ਔਰ ਸੋਮਵਾਰ ਨੂੰ ਇਹ ਮਾਮਲੇ ਦੀ ਹੁਣ ਸੁਣਵਾਈ ਹੋਣੀ ਹੈ ਵਿਜੇ।
ਸੋ ਜਿਹੜੀ ਕ੍ਰਾਸ DDR ਕੀਤੀ ਹੈ ਉਮੇਸ਼, ਉਸ ਦੇ ਵਿੱਚ ਕਿਸੇ ਨੂੰ ਕੋਈ ਬਾਏ ਨੇਮ ਹੈ ਜਾਂ ਅਨਨੋਨ ਹੈ?
ਨਹੀਂ, ਉਹਦੇ ਵਿੱਚ ਕਿਸੇ ਨੂੰ ਨਾਮਜ਼ਦ ਨਹੀਂ ਕੀਤਾ ਗਿਆ ਵਿਜੇ, ਉਹ ਅਨਨੋਨ ਹੈ। ਸਿਮਰਨ ਸਿੰਘ ਬਲੇਸੀ ਦੀ ਹੀ ਸ਼ਿਕਾਇਤ ਤੇ ਕ੍ਰਾਸ DDR ਜਿਹੜੀ ਹੈ ਉਹ ਦਰਜ ਕੀਤੀ ਗਈ ਹੈ, ਲੇਕਿਨ ਉਹਦੇ ਵਿੱਚ ਨਾਮ ਨਹੀਂ ਹੈ ਕਿਸੇ, ਕੋਈ ਨਾਮਜ਼ਦ ਨਹੀਂ ਕੀਤਾ ਗਿਆ ਕਿਸੇ ਨੂੰ। ਔਰ ਇਹ ਵੀ ਮਸਲਾ ਕਿਉਂਕਿ ਸੁਣਵਾਈ ਹੁਣੇ ਖਤਮ ਹੋਈ ਹੈ ਕੁਝ ਮਿੰਟਾਂ ਪਹਿਲਾਂ, ਤਾਂ ਇੱਕ ਚੀਫ ਜਸਟਿਸ ਦੇ ਸਾਹਮਣੇ ਉਹਨਾਂ ਨੇ, ਬਾਰ ਨੇ ਆਪਣਾ ਪੱਖ ਰੱਖਿਆ ਔਰ ਕਿਹਾ ਕਿ ਇਹ ਇਸ ਤੇ ਰੋਕ ਲਾਈ ਜਾਏ ਕਿਉਂਕਿ ਇਹ ਮਸਲਾ ਹੈ। ਔਰ ਇਹ ਵੀ ਨਾਲੇ ਕਿਹਾ ਕਿ ਇਸ ਮਸਲੇ ਨੂੰ ਅੱਗੇ ਵਧਾਉਣਾ ਵੀ ਨਹੀਂ ਚਾਹੀਦਾ। ਇਹ ਬਾਈਟ ਵਿੱਚ ਉਹਨਾਂ ਨੇ ਕਿਹਾ, ਕਿਉਂਕਿ ਉਹ ਵੀ ਵਕੀਲ ਹੈ, ਕਿਉਂਕਿ ਇਹ ਪੱਖ ਵੀ ਵਿਜੇ ਇੱਕ ਆ ਰਿਹਾ ਸੀਗਾ ਸਾਹਮਣੇ ਕਿ ਵਕੀਲ ਹੈ, ਵਕੀਲਾਂ ਨਾਲ ਵੀ ਔਰ ਦਿਮਾਗੀ ਤੌਰ ਤੇ ਜੇ ਕੋਈ ਪਰੇਸ਼ਾਨੀ ਹੈ ਤਾਂ ਉਸ ਵਕੀਲ ਨੂੰ ਮੈਡੀਕਲ ਸਹਾਇਤਾ ਦੇਣੀ ਚਾਹੀਦੀ ਹੈ, ਏਦਾਂ ਮਾਰਪੀਟ ਨਹੀਂ ਹੋਣੀ ਚਾਹੀਦੀ। ਤਾਂ ਵੱਖ-ਵੱਖ ਕਿਉਂਕਿ ਐਸਪੈਕਟਸ ਨੇ ਇਸ ਕੇਸ ਦੇ ਵੀ। ਲੇਕਿਨ ਅੱਜ ਅਸੀਂ ਕੁਐਸਚਨ ਵੀ ਕੀਤਾ ਸੀ।
ਨਹੀਂ, ਮੈਂ ਇਹ ਪੁੱਛਣਾ ਚਾਹ ਰਿਹਾ ਸੀ ਉਮੇਸ਼, ਬਾਰ ਕੌਂਸਲ ਇਸ ਵੇਲੇ ਜਿਹੜੀ ਬਾਰ ਐਸੋਸੀਏਸ਼ਨ ਹੈ ਉਹ ਇਸ ਵੇਲੇ ਇਹ ਕਹਿ ਰਹੀ ਹੈ ਕਿ ਉਹ ਪਰਚਾ ਦਰਜ ਕਰਾਉਣ ਤੋਂ ਪਿੱਛੇ ਹਟਦੇ ਆ?
ਨਹੀਂ ਵਿਜੇ, ਪਰਚਾ ਦਰਜ ਕਰਾਉਣ ਦੀ ਗੱਲ ਨਹੀਂ। ਦੇਖੋ, FIR ਤਾਂ ਜਿਹੜੀ ਹੈਗੀ ਹੈ, ਇੱਕ FIR ਦਰਜ ਹੈ ਜਿਹਦੇ ਵਿੱਚ ਦੋਨਾਂ ਦੇ ਨਾਮ ਨੇ। ਬਲੇਸੀ ਨੂੰ ਅਰੈਸਟ ਕਰ ਲਿਆ ਗਿਆ ਸੀ ਤੇ ਜਿਹੜੀ ਮਹਿਲਾ ਵਕੀਲ ਹੈ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ।
ਠੀਕ ਹੈ।
ਔਰ ਇਸ਼ੂ ਜਿਹੜਾ ਹੈਗਾ ਵਿਜੇ, ਸਮਝਣ ਦੀ ਇਹ ਲੋੜ ਹੈ, ਤੁਸੀਂ ਚੰਗਾ ਸਵਾਲ ਪੁੱਛਿਆ। ਅਸਲੀ ਇਸ਼ੂ ਜਿਹੜੀ ਮਹਿਲਾ ਵਕੀਲ ਹੈ ਰਵਨੀਤ ਕੌਰ ਦੇ ਨਾਲ ਹੈ ਜੇ ਦੇਖਿਆ ਜਾਏ, ਕਿਉਂਕਿ ਸਿਮਰਨ ਸਿੰਘ
ਬਲੇਸੀ ਦੇ ਨਾਲ ਕੋਈ ਇਸ਼ੂ ਨਹੀਂ ਹੈ, ਉਹ ਮੌਕੇ ਤੇ ਬੋਲ ਬੁਲਾਰਾ ਹੋ ਗਿਆ।
ਮੌਕੇ ਤੇ ਬੋਲ ਬੁਲਾਰਾ ਹੋ ਗਿਆ ਔਰ ਉਹ ਉਸੇ ਦਿਨ ਆ ਕੇ ਕੋਰਟ ਵਿੱਚ ਉਹਨੇ ਜਿਹੜੀ ਉਹ ਉਸ ਦਾ ਗਰਮਾ ਗਰਮੀ ਹੋਈ, ਬਾਅਦ ਹਾਥਾਪਾਈ ਹੋਈ। ਅਸਲੀ ਇਸ਼ੂ ਮਹਿਲਾ ਜਿਹੜੀ ਐਡਵੋਕੇਟ ਹੈ ਰਵਨੀਤ ਕੌਰ ਦਾ ਚੱਲਦਾ ਪਿਆ, ਪਿਛਲੇ ਕਾਫੀ ਸਮੇਂ ਤੋਂ ਚੱਲਦਾ ਪਿਆ। ਔਰ ਇਹ ਵੀ ਕਿਹਾ ਉਹਨਾਂ ਨੇ ਕਿ ਬਾਰ ਨਾਲ ਕਿਉਂ ਇਸ਼ੂ ਹੈ? ਬਾਰ ਨਾਲ ਇਸ ਕਰਕੇ ਇਸ਼ੂ ਹੈ, ਜਿਹੜੇ ਪ੍ਰਧਾਨ ਉਹਨਾਂ ਨੇ ਦੱਸਿਆ ਕਿ ਰਵਨੀਤ ਕੌਰ ਤੇ ਐਲੀਗੇਸ਼ਨ ਨੇ ਕਿ ਉਹ ਆ ਕੇ ਅਭੱਦਰ ਭਾਸ਼ਾ ਬੋਲਦੀ ਹੈ ਔਰ ਬਾਰ ਦੇ ਪਦਾਧਿਕਾਰੀਆਂ ਨੂੰ ਕਹਿੰਦੇ ਕਿ ਤੁਸੀਂ ਪ੍ਰੈਸ਼ਰ ਪਾਓ ਜੱਜਾਂ ਦੇ ਉੱਤੇ ਕਿ ਮੇਰੇ ਕੇਸ ਦੀ ਸੁਣਵਾਈ ਕਰਨ, ਮੇਰੇ ਤੇ ਮੇਰੇ ਫੇਵਰ ਵਿੱਚ ਜਿਹੜੇ ਡਿਸੀਜਨ ਦੇਣ। ਇਹ ਐਲੀਗੇਸ਼ਨ ਰਵਨੀਤ ਕੌਰ ਤੇ, ਔਰ ਕਈ ਵਾਰ ਅਭੱਦਰ ਭਾਸ਼ਾ ਜਗ੍ਹਾ ਜਗ੍ਹਾ ਤੇ ਗੱਲਾਂ, ਇਹ ਸਾਰਾ ਆਪਸ ਇਹਨਾਂ ਟਸ਼ਨ ਹੈ ਜਿਹੜਾ ਚੱਲਦਾ ਪਿਆ।
ਔਰ ਰਵਨੀਤ ਕੌਰ ਨੂੰ ਡੀਬਾਰ ਕੀਤਾ ਹੋਇਆ ਹੈ।
ਰਵਨੀਤ ਕੌਰ ਨੂੰ ਡੀਬਾਰ ਕੀਤਾ ਹੋਇਆ, ਨਾਲੇ ਬਾਰ ਕਾਉਂਸਲ ਨੇ ਵੀ ਹੁਣ ਡੀਬਾਰ ਦੋਨਾਂ ਨੂੰ ਕਰਤਾ ਹੈ।
ਦੋਨਾਂ ਨੂੰ ਕਰਤਾ ਹੈ। ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਮਸਲਾ ਬੜਾ ਗੁੰਝਲਦਾਰ ਹੈ, ਪਰ ਕਿਉਂਕਿ ਵਕੀਲਾਂ ਦਾ ਆਪਸ ਦੇ ਵਿੱਚ ਮਸਲਾ ਹੈ, ਇਸ ਕਰਕੇ ਹੁਣ ਹਾਈ ਕੋਰਟ ਦਖਲ ਦੇ ਰਿਹਾ। ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕੀਤਾ ਔਰ ਉਮੀਦ ਹੈ ਕਿ ਹਾਈ ਕੋਰਟ ਦੇ ਦਖਲ ਤੋਂ ਬਾਅਦ ਇਹ ਮਸਲਾ ਹੁਣ ਸੋਲਵ ਹੋਣ ਵਾਲੇ ਪਾਸੇ ਜਾ ਸਕਦਾ। ਤੇ ਲੁਧਿਆਣਾ ਦੇ ਸੋਸ਼ਲ ਮੀਡੀਆ ਇਨਫਲੂਐਂਸਰ ਪ੍ਰਿੰਕਲ ਦੀ ਕੋਰਟ ਦੇ ਵਿੱਚ ਪੇਸ਼ੀ ਹੋਈ। ਪ੍ਰਿੰਕਲ ਨੂੰ ਲੁਧਿਆਣਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦਰਅਸਲ ਸੋਸ਼ਲ ਮੀਡੀਆ ਤੇ ਰਿਵਾਲਵਰ ਦਿਖਾਉਣ ਦੇ ਇਲਜ਼ਾਮ ਨੇ ਔਰ ਰਿਵਾਲਵਰ ਦਿਖਾ ਕੇ ਪ੍ਰਿੰਕਲ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਸੀ। ਬੀਤੇ ਦਿਨੀ ਪੁਲਿਸ ਨੇ ਪ੍ਰਿੰਕਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ ਤੇ ਹੁਣ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਹਾਲਾਂਕਿ ਹਥਿਆਰਾਂ ਦੀ ਨੁਮਾਇਸ਼ ਬੈਨ ਹੈ। ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਆਰਡਰ ਜਾਰੀ ਹੋਏ ਸੀ ਕਿ ਕੋਈ ਵੀ ਵਿਅਕਤੀ ਇਸ ਤਰ੍ਹਾਂ ਖੁੱਲ੍ਹੇਆਮ ਹਥਿਆਰਾਂ ਦੀ ਨੁਮਾਇਸ਼ ਨਹੀਂ ਕਰ ਸਕਦਾ ਜਦੋਂ ਤੱਕ ਉਸ ਦਾ ਕੋਈ ਖਾਸ, ਕੋਈ ਬਹੁਤ ਸਪੈਸੀਫਿਕ ਰੀਜ਼ਨ ਨਾ ਹੋਵੇ। ਤਾਂ ਪ੍ਰਿੰਕਲ ਵੱਲੋਂ ਹਥਿਆਰ ਲਹਿਰਾ ਕੇ, ਹਥਿਆਰ ਦਿਖਾ ਕੇ ਇਸ ਦੀ ਸੋਸ਼ਲ ਮੀਡੀਆ ਤੇ ਪ੍ਰਮੋਸ਼ਨ ਕੀਤੀ ਗਈ, ਉਸ ਦਾ ਪ੍ਰਦਰਸ਼ਨ ਕੀਤਾ ਗਿਆ ਔਰ ਇਸ ਕਰਕੇ ਪ੍ਰਿੰਕਲ ਦੇ ਖਿਲਾਫ ਮਾਮਲਾ ਦਰਜ ਹੋ ਗਿਆ। ਪ੍ਰਿੰਕਲ ਨੂੰ ਅਰੈਸਟ ਕਰ ਲਿਆ ਗਿਆ ਤੇ ਹੁਣ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਟੈਨਸ਼ਨ ਲੈ, ਮੇਰੀ ਟੈਨਸ਼ਨ ਨਾ ਲੈ, ਮੈਂ ਤਾਂ ਐਨ ਤਿਆਰੀ ਚ ਸੁਣਨਾ ਪੂਰੀ। ਮੇਰੀ ਬਿਲਕੁਲ ਦਿਮਾਗ ਦੇ ਉੱਤੇ ਬੋਝ ਨਹੀਂ। ਟੈਨਸ਼ਨ ਲੈ, ਮੇਰੀ ਟੈਨਸ਼ਨ ਨਾ ਲੈ, ਮੈਂ ਤਾਂ ਐਨ ਤਿਆਰੀ ਚ ਸੁਣਨਾ ਪੂਰੀ। ਮੇਰੀ ਬਿਲਕੁਲ ਦਿਮਾਗ ਦੇ ਉੱਤੇ ਬੋਝ ਨਹੀਂ।
ਗੌੜ ਸਾਡੇ ਸਹਿਯੋਗੀ ਜੁੜੇ ਨੇ। ਰੋਹਿਤ, ਕੀ ਇਸ ਵੇਲੇ ਕੋਰਟ ਦੇ ਵਿੱਚ ਕਾਰਵਾਈ ਚੱਲ ਰਹੀ ਹੈ, ਕੋਈ ਅਪਡੇਟ ਆਈ?
ਜੀ ਬਿਲਕੁਲ ਵਿਜੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪੁਲਿਸ ਨੇ ਉਸ ਨੂੰ ਲੁਧਿਆਣਾ ਕੋਰਟ ਵਿੱਚ ਪੇਸ਼ ਕਰਤਾ। ਪੁਲਿਸ ਵੱਲੋਂ ਜਿਹੜਾ ਹੈ ਉਹ ਸਾਰੇ ਉਹ ਪ੍ਰੂਫ ਜਿਹੜੇ ਨੇ ਜੱਜ ਸਾਹਿਬ ਦੇ ਅੱਗੇ ਰੱਖੇ ਗਏ ਨੇ, ਜਿਸ ਦੇ ਵਿੱਚ ਪ੍ਰਿੰਕਲ ਖੁਦ ਇੱਕ ਸੋਸ਼ਲ ਮੀਡੀਆ ਦੇ ਉੱਤੇ ਉਸਨੇ ਆਪਣੀ ਸੋਸ਼ਲ ਮੀਡੀਆ ਆਈਡੀ ਦੇ ਉੱਤੇ ਉਸਨੇ ਜਿਹੜੇ ਆਰਮਸ ਜਿਹੜੇ ਹੈਗੇ ਨੇ, ਆਪਣੇ ਰਿਵੋਲਵਰਸ ਹੈਗੇ ਨੇ, ਉਹ ਸ਼ੋਅ ਕੀਤੇ ਨੇ ਔਰ ਸ਼ਰੇਆਮ ਉਸਨੇ ਕਿਸੇ ਇੱਕ ਵਿਅਕਤੀ ਨੂੰ ਜਿਸ ਦੇ ਨਾਲ ਉਸਦਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਪ੍ਰਿੰਕਲ ਦੇ ਕਈ ਐਸੇ ਵਿਅਕਤੀਆਂ ਦੇ ਨਾਲ ਜਿਹੜੀ ਹੈ ਬਹਿਸਬਾਜ਼ੀ ਚੱਲਦੀ ਰਹਿੰਦੀ ਹੈ ਔਰ ਉਸ ਚੀਜ਼ ਨੂੰ ਲੈ ਕੇ ਹੀ ਸ਼ਾਇਦ ਬੀਤੇ ਦਿਨ ਇਸ ਪੱਖੋਂ ਜਿਹੜਾ ਵਾ ਇਸਨੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ, ਤਾਂ ਉਸ ਚੀਜ਼ ਨੂੰ ਲੈ ਕੇ ਹੀ ਪੁਲਿਸ ਨੇ ਜਿਹੜਾ ਆਰਮ ਐਕਟ ਦਾ ਜਿਹੜਾ ਵਾ ਪਰਚਾ ਇਸ ਦੇ ਦਾਖਲ ਕੀਤਾ ਗਿਆ। ਦਾਖਲ ਕਰਨ ਤੋਂ ਬਾਅਦ ਅੱਜ ਲੁਧਿਆਣਾ ਕੋਰਟ 'ਚ ਉਸ ਨੂੰ ਪੇਸ਼ ਕੀਤਾ ਗਿਆ ਔਰ ਲੁਧਿਆਣਾ ਕੋਰਟ ਵੱਲੋਂ ਉਸ ਨੂੰ ਇੱਕ ਦਿਨ ਦਾ ਹਿਰਾਸਤ ਦੇ ਵਿੱਚ ਜਿਹੜਾ ਵਾ ਉਹ ਜੁਡੀਸ਼ਰੀ ਉਸ ਨੂੰ, ਸੌਰੀ, ਹਿਰਾਸਤ 'ਚ ਦੇ ਦਿੱਤਾ ਗਿਆ ਵਾ, ਰਿਮਾਂਡ ਦੇ ਦਿੱਤਾ ਗਿਆ ਵਾ ਤੇ ਪੁਲਿਸ ਹੁਣ ਪੂਰੀ ਇਸ ਮਾਮਲੇ ਦੀ ਜਾਂਚ ਕਰੂਗੀ ਕਿ ਇਸ ਦੇ ਕੋਲ ਕਿਹੜਾ ਕਿਹੜਾ ਰਿਵੋਲਵਰ ਹੈਗਾ ਔਰ ਕੀ ਉਹ ਲਾਇਸੈਂਸੀ ਹੈਗਾ ਵਾ ਔਰ ਉਸ ਦੇ ਵਿੱਚ ਜਿਹੜੇ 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 ਇਸਨੇ ਵੀਡੀਓ ਵਾਇਰਲ ਕੀਤੀ ਹੈ, ਉਹ ਕਿਸ ਵਿਅਕਤੀ ਦੇ ਪ੍ਰਤੀ ਕੀਤੀ ਹੈ ਔਰ ਉਸ ਦਾ ਪੂਰਾ ਮਾਮਲਾ ਹੈ ਕੀ ਹੈ। ਤਮਾਮ ਜਿਹੜੇ ਪਹਿਲੂ ਹੈਗੇ ਆ, ਪੁਲਿਸ ਇਸ ਚੀਜ਼ ਨੂੰ ਖੰਗਾਲਣ 'ਚ ਲੱਗੀ ਹੋਈ ਹੈ ਔਰ ਕੱਲ ਉਸ ਨੂੰ ਦੁਬਾਰਾ ਲੁਧਿਆਣਾ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਜੀ।
ਠੀਕ ਹੈ, ਧੰਨਵਾਦ ਰੋਹਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਇੱਕ ਦਿਨ ਦਾ ਰਿਮਾਂਡ ਕੋਰਟ ਵੱਲੋਂ ਦਿੱਤਾ ਗਿਆ ਹੈ ਪ੍ਰਿੰਕਲ ਦਾ, ਕੱਲ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਜਾਣਾ ਹੈ। ਮਸਲਾ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਨੁਮਾਇਸ਼ ਕਰਨ ਦਾ। ਤੇ ਗੱਲ ਦਿੱਲੀ ਯੂਨੀਵਰਸਿਟੀ ਦੀ। ਦਿੱਲੀ ਯੂਨੀਵਰਸਿਟੀ ਦੇ ਵੀ ਸਟੂਡੈਂਟ ਕਾਉਂਸਲ ਚੋਣਾਂ ਦੇ ਵਿੱਚ ਹਰਿਆਣਾ ਦਾ ਦਬਦਬਾ ਦਿਖਿਆ ਹੈ। ਬਹਾਦਰਗੜ੍ਹ ਦੇ ਰਹਿਣ ਵਾਲੇ ਆਰਿਅਨ ਮਾਨ ਨੇ ABVP candidate ਦੇ ਤੌਰ ਤੇ ਜਿੱਤ ਦਰਜ ਕੀਤੀ ਤੇ ਨਵੇਂ ਪ੍ਰੈਜ਼ੀਡੈਂਟ ਬਣ ਗਏ। ਉਹਨਾਂ ਨੇ NSUI ਦੀ ਉਮੀਦਵਾਰ ਜੋਸਲਿਨ ਨੰਦਿਤਾ ਚੌਧਰੀ ਨੂੰ 16,196 ਵੋਟਾਂ ਨਾਲ ਹਰਾਇਆ। ਆਰਿਅਨ ਨੂੰ 28,841 ਵੋਟ ਤੇ ਜੋਸਲਿਨ ਨੂੰ 12,645 ਵੋਟ ਮਿਲੇ।
बहुत बहुत अच्छा लग रहा है और उनका हर दिल्ली विश्वविद्यालय का एक छात्र का उनका धन्यवाद करना चाहूँगा जिन्होंने मुझ पर वोट डालकर सपोर्ट किया है और उनको एक आश्वासन देना चाहूँगा कि उन्होंने मेरे को वोट डालकर उन्होंने मेरे विश्वास ही नहीं बल्कि मन जीत लिया। उनको एक आश्वासन देना चाहूँगा, जब जब उन्हें मेरी जरूरत पड़ेगी मैं उनके लिए खड़ा रहूँगा। तो कैंपस फ्री वाईफाई के लिए करना है काम हमें, जो बहुत से स्टूडेंट्स को वाईफाई नहीं चल रहा, नेटवर्क इशू प्रॉब्लम आ रही है, तो हर स्टूडेंट के लिए वो काम करेंगे जो उसको ज़रूरत पड़ेगी।
ਆਰਿਅਨ ਦੀ ਜਿੱਤ ਤੇ ਬਹਾਦਰਗੜ੍ਹ ਦੇ ਲਾਲ ਚੌਂਕ ਤੇ ਜਸ਼ਨ ਮਨਾਇਆ ਗਿਆ ਤੇ ਆਤਿਸ਼ਬਾਜ਼ੀ ਕੀਤੀ ਗਈ।
केवल एक दिल्ली यूनिवर्सिटी का ही नहीं था, पूरे इंडिया का एक इतना बड़ा चुनाव था जिसमें आर्यन मान ने इतनी बड़ी उपलब्धि हासिल की है, रिकॉर्ड मतों से जीत ली है। इसके लिए बहादुरगढ़ ने जो जी जान से अपनी मेहनत करी उसका फल मिला है।
ਉੱਥੇ ਹੀ ABVP ਦੇ ਵਾਈਸ ਪ੍ਰੈਜ਼ੀਡੈਂਟ ਅਹੁਦੇ ਦੇ ਉਮੀਦਵਾਰ ਗੋਬਿੰਦ ਤੰਵਰ ਨੂੰ NSUI ਦੇ ਰਾਹੁਲ ਚਾਂਸਲਾ ਨੇ 8792 ਵੋਟਾਂ ਨਾਲ ਸ਼ਿਕਸਤ ਦਿੱਤੀ। ਤਾਂ ਪਿਛਲੇ ਦਿਨੀ ਹੋਈਆਂ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦੇ ਵਿੱਚ ABVP ਨੂੰ ਜਿੱਤ ਹਾਸਲ ਹੋਈ ਸੀ ਔਰ ਪਹਿਲੀ ਵਾਰ PU ਦੇ ਇਤਿਹਾਸ 'ਚ ਹੋਇਆ ਸੀ ਕਿ ABVP ਜਿੱਤੀ ਹੈ। ਤੇ ਹੁਣ ਕੁਝ ਦਿਨਾਂ ਬਾਅਦ ਦਿੱਲੀ ਯੂਨੀਵਰਸਿਟੀ, ਜਦੋਂ ਲਗਾਤਾਰ ਦੋ ਵੱਡੀਆਂ ਜਿੱਤਾਂ ਇੱਕ ਪਾਰਟੀ ਦੀ ਨੌਜਵਾਨ ਜਥੇਬੰਦੀ ਨੂੰ ਮਿਲਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਭਾਰਤ 'ਚ ਜਿਵੇਂ ਹੀ ਆਈਫੋਨ 17 ਲਾਂਚ ਹੋਇਆ ਤਾਂ ਹਰ ਵਾਰ ਦੀ ਤਰ੍ਹਾਂ ਐਪਲ ਸਟੋਰਸ ਦੇ ਕੋਲ ਖਰੀਦਦਾਰਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ। ਤਾਂ ਮੁੰਬਈ ਦੇ BKC store ਦੇ ਬਾਹਰ ਆਈਫੋਨ ਖਰੀਦਣ ਲਈ ਭੀੜ ਵਿਚਾਲੇ ਝੜਪ ਹੋ ਗਈ। ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ ਤੇ ਮਾਹੌਲ ਸ਼ਾਂਤ ਕਰਵਾਉਣ ਲਈ ਸਿਕਿਉਰਿਟੀ ਗਾਰਡਸ ਨੂੰ ਆਉਣਾ ਪਿਆ।
ਲੋਕ ਦੇਰ ਰਾਤ ਤੋਂ ਹੀ ਆਈਫੋਨ ਖਰੀਦਣ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਤੇ ਐਪਲ ਦੇ ਚਾਰੋਂ ਅਫੀਸ਼ੀਅਲ ਸਟੋਰ ਦੇ ਬਾਹਰ ਵੱਡੀ ਗਿਣਤੀ 'ਚ ਲੋਕ ਆਈਫੋਨ ਪਰਚੇਜ਼ ਕਰਨ ਪਹੁੰਚ ਗਏ।
ये 17 प्रो मैक्स है, एक 256 GB है और एक 1 टेराबाइट है। कितना टाइम लग गया? मैंने रात में 12 बजे से लाइन लगाया था, तो अब जाके मुझे मिला है। 8 बजे का मेरा स्लॉट बुक हुआ था और अभी मुझे जाके मिला है। एक 1 टेराबाइट लिया हूँ और एक 256 GB मिला है मुझे।
ਉਧਰ ਦਿੱਲੀ 'ਚ ਵੀ ਲੋਕਾਂ 'ਚ ਆਈਫੋਨ ਦੀ ਨਵੀਂ ਸੀਰੀਜ਼ ਖਰੀਦਣ ਦਾ ਕਰੇਜ਼ ਨਜ਼ਰ ਆਇਆ। ਲੋਕਾਂ ਦੀਆਂ ਲੰਮੀਆਂ ਲਾਈਨਾਂ ਐਵੇਂ ਲੱਗੀਆਂ ਹੋਈਆਂ ਸੀ ਜਿਵੇਂ ਕਿਸੇ ਐਗਜ਼ਾਮੀਨੇਸ਼ਨ ਸੈਂਟਰ ਦੇ ਬਾਹਰ ਭੀੜ ਲੱਗੀ ਹੋਵੇ ਤੇ ਸਟੋਰ ਦੇ ਦਰਵਾਜ਼ੇ ਖੁੱਲ੍ਹਦੇ ਹੀ ਲੋਕ ਖੁਸ਼ੀ ਨਾਲ ਝੂਮਦੇ ਅੰਦਰ ਦਾਖਲ ਹੋ ਗਏ। ਦੱਸ ਦਈਏ ਕਿ ਐਪਲ ਨੇ 9 ਸਤੰਬਰ ਨੂੰ ਆਈਫੋਨ 17 ਸੀਰੀਜ਼ ਲਾਂਚ ਕੀਤੀ ਸੀ, ਜਿਸ ਦੀ ਸ਼ੁਰੂਆਤੀ ਕੀਮਤ 82,900 ਹੈ। ਫੋਨ 'ਚ 6.3 inch display, 120 hertz ProMotion refresh rate ਤੇ ਇੱਕ ਨਵਾਂ 48 MP dual fusion camera ਹੈ। ਤਾਂ ਆਈਫੋਨ ਦਾ ਕਰੇਜ਼ ਅੱਜਕੱਲ ਹਰ ਕਿਸੇ ਦੇ ਸਿਰ ਚੜ੍ਹ ਕੇ ਬੋਲਦਾ ਹੈ, ਪਰ ਜਦੋਂ ਆਈਫੋਨ ਖਰੀਦਣ ਲਈ ਪਹਿਲੇ ਦਿਨ ਝੜਪਾਂ ਹੋ ਜਾਣ, ਲੜਾਈ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਗੱਲ ਕਰਦੇ ਹਾਂ ਸਾਬਕਾ ਐਮਪੀ ਚਰਨਜੀਤ ਸਿੰਘ ਚੰਨੀ ਦੀ, ਜਿਹੜੇ ਮੌਜੂਦਾ ਕਾਂਗਰਸ ਦੇ ਸਾਂਸਦ ਨੇ। ਰੋਪੜ ਦੇ ਵਿੱਚ ਬੱਚਿਆਂ ਨਾਲ ਕ੍ਰਿਕਟ ਖੇਡਦੇ ਨਜ਼ਰ। ਸਾਬਕਾ ਸੀਐਮ ਚੰਨੀ ਨੇ ਪਹਿਲਾਂ ਕਾਂਗਰਸੀ ਵਰਕਰਾਂ ਨਾਲ ਮੀਟਿੰਗ ਕੀਤੀ ਤੇ ਬਾਅਦ ਚ ਉਹਨਾਂ ਨੇ ਗਰਾਊਂਡ 'ਚ ਬੱਲਾ ਚਲਾਇਆ। ਮੋਰਿੰਡਾ 'ਚ ਉਹ ਆਪਣੇ ਘਰ ਦੇ ਬਾਹਰ ਗਲੀ 'ਚ ਬੱਚਿਆਂ ਨਾਲ ਕ੍ਰਿਕਟ ਖੇਡਦੇ ਦਿਖਾਈ ਦਿੱਤੇ। ਦੱਸ ਦਈਏ ਕਿ ਸੰਸਦ ਮੈਂਬਰ ਚੰਨੀ ਆਪਣੇ ਵੱਖਰੇ ਅੰਦਾਜ਼ ਲਈ ਜਾਣੇ ਜਾਂਦੇ ਨੇ। ਕਦੇ ਸਟੇਜ ਤੇ ਭੰਗੜਾ ਪਾਉਂਦੇ ਨੇ, ਕਦੇ ਬੱਕਰੀ ਦਾ ਦੁੱਧ ਚੋਂਦੇ ਨੇ ਤੇ ਹੁਣ ਬੱਚਿਆਂ ਨਾਲ ਕ੍ਰਿਕਟ ਖੇਡਦੇ ਨਜ਼ਰ ਆਏ ਨੇ। ਤੇ ਬਰਨਾਲਾ ਦੇ ਪਿੰਡ ਉਗੋਕੇ ਦੇ ਇੱਕ ਨੌਜਵਾਨ ਨੇ ਕੈਨੇਡਾ 'ਚ ਰਹਿ ਰਹੀ ਪਤਨੀ ਤੇ 41 ਲੱਖ ਦੀ ਧੋਖਾਧੜੀ ਕਰਨ ਦੇ ਇਲਜ਼ਾਮ ਲਾਏ। ਦਰਅਸਲ ਪਰਿਵਾਰਾਂ ਦੀ ਸਹਿਮਤੀ ਨਾਲ ਦੋਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਵਿਆਹ ਤੇ ਨੂੰਹ ਨੂੰ ਕੈਨੇਡਾ ਭੇਜਣ ਦਾ ਸਾਰਾ ਖਰਚਾ ਸਹੁਰੇ ਪਰਿਵਾਰ ਵੱਲੋਂ ਕਰਜ਼ਾ ਲੈ ਕੇ ਕੀਤਾ ਗਿਆ ਸੀ। ਕੈਨੇਡਾ ਜਾਣ ਤੋਂ ਬਾਅਦ ਪਤਨੀ ਨੇ ਪਤੀ ਨੂੰ ਵੀ ਸੱਦਿਆ, ਪਰ ਬਾਅਦ ਚ ਲੜਕੀ ਆਪਣੀ ਮਾਂ ਤੇ ਭਰਾ ਨੂੰ ਵੀ ਕੈਨੇਡਾ ਬੁਲਾਉਣ ਦੀ ਜਿੱਦ ਕਰਨ ਲੱਗ ਪਈ। ਸਹੁਰੇ ਪਰਿਵਾਰ ਮੁਤਾਬਕ ਉਹਨਾਂ ਨੇ ਨੂੰਹ ਦੇ ਭਰਾ ਨੂੰ ਕੈਨੇਡਾ ਭੇਜਣ ਲਈ ਪੈਸਾ ਦਿੱਤਾ, ਪਰ ਭਰਾ ਦੇ ਕੈਨੇਡਾ ਪਹੁੰਚਣ ਤੋਂ ਬਾਅਦ ਹੀ ਕੁੜੀ ਮੁੰਡੇ ਤੋਂ ਵੱਖ ਹੋ ਗਈ।
ਕੋਈ ਵੀ ਖਰਚਾ ਸੀ, ਕੋਈ ਵੀ ਖਰਚਾ ਨਹੀਂ ਲੈਤਾ ਸੀਗਾ ਅਤੇ ਮੈਨੂੰ ਕਹਿੰਦੀ ਸੀ ਵੀ ਮੈਂ ਤੈਨੂੰ ਵਰਕ ਪਰਮਿਟ ਵੀ ਦਵਾਉਂਗੀ ਅਤੇ ਤੈਨੂੰ ਮੈਂ PR ਵੀ ਦਵਾਉਂਗੀ, ਹੈ ਨਾ, ਵੀ ਤੂੰ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ, ਵੀ ਮੇਰੇ ਇੰਨੇ ਪੈਸੇ ਲਾਏ ਵੇ ਹੈ ਨਾ। ਇਹ ਤੋਂ ਬਾਅਦ ਜਿਹੜੀ ਇਹਨਾਂ ਦੇ ਇਹਦੀ ਫੀਸ ਦਾ ਖਰਚਾ ਅਤੇ ਮੈਂ ਆਪਦੇ ਵਿਆਹ 'ਤੇ ਜਿਹੜਾ ਖਰਚਾ ਕੀਤਾ ਅਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ।
ਪਤਨੀ ਨੇ ਆਪਣੇ ਪਤੀ ਨੂੰ ਕੈਨੇਡਾ 'ਚ 2 ਵਾਰ ਗ੍ਰਿਫਤਾਰ ਵੀ ਕਰਾਇਆ ਤੇ ਹੁਣ ਵੀ ਲਗਾਤਾਰ ਕਾਰਵਾਈ ਦੀਆਂ ਧਮਕੀਆਂ ਦੇ ਰਹੀ ਹੈ, ਜਿਸ ਕਰਕੇ ਮੁੰਡਾ ਕੈਨੇਡਾ 'ਚ ਲੁੱਕ ਕੇ ਰਹਿਣ ਨੂੰ ਮਜਬੂਰ ਹੈ।
ਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨ ਹੀ ਬਦਲ ਗਈ ਜੀ। 25 ਮਾਰਚ 2023 ਨੂੰ ਕੁੜੀ ਨੂੰ ਮਤਲਬ ਕਿ ਇੱਥੋਂ ਵੀਜ਼ਾ ਲਵਾ ਕੇ ਭੇਜਿਆ ਸੀ ਜੀ, UCW Vancouver Canada.
2 ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ। 1 ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ। ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਲੱਗੀ।
ਪੁਲਿਸ ਨੇ ਲੜਕੇ ਦੇ ਪਰਿਵਾਰ ਦੀ ਸ਼ਿਕਾਇਤ ਤੇ ਲੜਕੀ ਸਣੇ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ।
ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ, ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ PR ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਦਾ ਉਹਨੂੰ ਐਕਸਟੈਂਡ ਨਹੀਂ ਕਰਵਾਇਆ।
ਹਾਲਾਂਕਿ ਇਲਜ਼ਾਮ ਲੜਕੇ ਦੇ ਪਰਿਵਾਰ ਵੱਲੋਂ ਲਾਏ ਜਾ ਰਹੇ ਨੇ, ਦੂਜੀ ਧਿਰ ਦੇ ਸਾਹਮਣੇ ਆਉਣ ਤੋਂ ਬਾਅਦ ਹੀ ਪੂਰੇ ਮਾਮਲੇ ਦਾ ਖੁਲਾਸਾ ਹੋ ਪਾਏਗਾ। ਪਰ ਜਦੋਂ 41 ਲੱਖ ਦਾ ਖਰਚਾ ਕਰਨ ਤੋਂ ਬਾਅਦ ਨੂੰਹ ਕੈਨੇਡਾ ਜਾ ਕੇ ਮੁੱਕਰ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹਾਂ ਦੀ ਮਚਾਈ ਹੋਈ ਤਬਾਹੀ ਨਾਲ ਹਾਲਾਤ ਠੀਕ ਨਹੀਂ ਹੋਏ, ਤਾਂ ਉਧਰ ਮੁਕੇਰੀਆਂ 'ਚ ਬਿਆਸ ਦਰਿਆ ਨੇ ਮੁੜ ਡਰਾਉਣਾ ਸ਼ੁਰੂ ਕਰ ਦਿੱਤਾ। ਤੇ ਪੌਂਗ ਡੈਮ ਤੋਂ ਲਗਾਤਾਰ ਪਾਣੀ ਛੱਡਣ ਕਰਕੇ ਦਰਿਆ ਨੇ ਇੱਕ ਵਾਰ ਫਿਰ ਭਿਆਨਕ ਰੂਪ ਧਾਰ ਲਿਆ ਤੇ ਪਾਣੀ ਵਧਣ ਨਾਲ ਪਿੰਡ ਮੁਸ਼ਾਪੁਰ ਦੇ ਨਜ਼ਦੀਕ ਤੁੱਸੀ ਬੰਨ ਟੁੱਟਣ ਦੀ ਕਗਾਰ ਤੇ ਹੈ, ਜਿਸ ਨੂੰ ਮਜ਼ਬੂਤ ਕਰਨ ਲਈ ਦੁਬਾਰਾ ਮਿੱਟੀ ਪਾ ਕੇ ਕੰਮ ਕੀਤਾ ਜਾ ਰਿਹਾ ਹੈ।
ਪੌਂਗ ਡੈਮ 'ਚ ਲਗਾਤਾਰ ਵੱਧਦਾ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਫਿਰ ਦੁਬਾਰਾ ਲੋਕਾਂ ਲਈ ਚਿੰਤਾ ਖੜੀ ਕਰਦਾ ਹੋਇਆ ਦਿਖਾਈ ਦੇ ਰਿਹਾ। ਦੱਸ ਦਿੰਦੇ ਕਿ ਜਿਸ ਜਗ੍ਹਾ ਮੈਂ ਮੌਜੂਦ ਹਾਂ, ਇਸ ਨੂੰ ਮੁਸ਼ਾਪੁਰ ਦਾ ਹਲੇੜ ਦਲਪਤ ਤੁਸੀ ਬੰਦ ਕਿਹਾ ਜਾਂਦਾ ਹੈ। ਸੋ ਤਸਵੀਰਾਂ 'ਚ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇੱਕ ਵਾਰ ਫਿਰ ਜਿਹੜੇ ਨੇ ਤੁਸੀਂ ਬੰਦ ਕਿਸ ਤਰ੍ਹਾਂ ਲੀਕ ਹੋ ਕੇ ਪਾਣੀ ਜਿਹੜਾ ਆ ਪਿੰਡਾਂ ਜਾਂ ਖੇਤਾਂ ਵੱਲ ਨੂੰ ਜਾਣਾ ਸ਼ੁਰੂ ਹੋ ਗਿਆ। ਸੋ ਦੱਸ ਦਿੰਦੇ ਹਾਂ ਕਿ ਲਗਾਤਾਰ ਬਿਆਸ ਦਰਿਆ ਦਾ ਪੱਧਰ ਫਿਰ ਵਧਣਾ ਸ਼ੁਰੂ ਹੋ ਗਿਆ।
ਹਾਲਾਂਕਿ ਕੁਝ ਦਿਨ ਪਹਿਲਾਂ ਪਾਣੀ ਦਾ ਲੈਵਲ ਘੱਟ ਹੋਇਆ ਸੀ, ਜਿਸ ਕਰਕੇ ਲੋਕਾਂ ਨੇ ਸੁੱਖ ਦਾ ਸਾਹ ਲਿਆ, ਪਰ ਦੁਬਾਰਾ ਵੱਧਦੇ ਪਾਣੀ ਨਾਲ ਫਿਰ ਉਸੇ ਤਬਾਹੀ ਦਾ ਖਤਰਾ ਮੰਡਰਾ ਰਿਹਾ ਹੈ।
ਹੁਣ ਕਿੰਨੇ ਬੰਦੇ ਲੱਗੇ ਹੋਏ ਆ ਇੱਥੇ ਤੁਸੀਂ ਬੰਦ ਦੀ ਰਿਪੇਅਰ ਤੇ?
15-16 ਬੰਦੇ ਆ, ਜਿਨ੍ਹਾਂ 'ਚ 4-5 ਉੱਦਾਂ ਹੀ ਗਾਇਬ ਹੁੰਦੇ ਆ ਤੇ 8-10 ਲੱਗਦੇ ਆ, ਤੇ ਉਹਨਾਂ 'ਚ ਕੀ ਕਰਨਾ? ਕੋਈ ਕੰਮ ਜਾਣੀ ਕਿ ਜ਼ੋਰ ਨਾਲ ਕੋਈ ਨਹੀਂ ਚੱਲ ਰਿਹਾ ਜੀ। ਤੇ ਜੇ ਇਦਾਂ ਹੀ ਪਾਣੀ ਵੱਧਦਾ ਰਿਹਾ ਤੇ ਫਿਰ ਸਾਡਾ ਉਹੀ ਕੰਮ ਰਹਿਣਾ।
ਪਰ ਜਿਸ ਤਰ੍ਹਾਂ ਦੱਸ ਰਹੇ ਸੀਗੇ ਕਿ ਬਿਆਸ ਦਾ ਪਾਣੀ ਘਟ ਗਿਆ, ਪੌਂਗ ਡੈਮ ਦਾ ਵਾਟਰ ਲੈਵਲ ਪਰ ਫਿਰ ਹੁਣ 4-5 ਦਿਨ ਤੋਂ ਵੱਧ ਰਿਹਾ ਹੈ।
ਇਹ ਜਿੱਦਾਂ ਉੱਥੇ ਹੋ ਰਿਹਾ, ਕਦੀ ਅਸੀਂ ਟੀਵੀ 'ਚ ਵੀ ਦੇਖਦੇ ਹਾਂ, ਕਦੀ ਬੱਦਲ ਫਟ ਜਾਂਦਾ ਪਿਆ, ਕਦੀ ਕੁਛ ਵੀ ਹੋਈ ਜਾਂਦਾ ਵਾ, ਉਹਨਾਂ ਨੇ ਤਾਂ ਪਾਣੀ ਛੱਡਣਾ ਹੀ।
ਉਧਰ ਪ੍ਰਸ਼ਾਸਨ ਵੀ ਪਿੰਡ ਵਾਸੀਆਂ ਨਾਲ ਬੰਨ੍ਹ ਨੂੰ ਪੱਕਾ ਕਰਨ ਦੀਆਂ ਕੋਸ਼ਿਸ਼ਾਂ ਜੁਟਿਆ ਹੋਇਆ ਹੈ, ਪਰ ਜੇਕਰ ਪੌਂਗ ਡੈਮ ਤੋਂ ਜ਼ਿਆਦਾ ਪਾਣੀ ਇਕੱਠਾ ਛੱਡਿਆ ਗਿਆ ਤਾਂ ਕਈ ਪਿੰਡ ਇਸ ਦੀ ਚਪੇਟ 'ਚ ਆ ਸਕਦੇ ਨੇ। ਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਸੰਬੰਧਿਤ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਨੂੰ ਹੱਲ ਦਾ ਭਰੋਸਾ ਦਿੱਤਾ। ਤੇ ਹੜ੍ਹਾਂ ਕਰਕੇ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਤੇ ਪੀੜਤਾਂ ਨੂੰ ਰਾਹਤ ਸਮੱਗਰੀ ਵੀ ਮੁਹੱਈਆ ਕਰਵਾਈ। ਉਹਨਾਂ ਨੇ ਮੈਡੀਕਲ ਕੈਂਪ ਲਾ ਰਹੀਆਂ ਸੰਸਥਾਵਾਂ ਨੂੰ ਐਂਬੂਲੈਂਸਾਂ ਵੀ ਭੇਟ ਕੀਤੀਆਂ।
ਨਹੀਂ ਜੀ, ਖੜੇ। ਸਾਰਾ ਸਮਾਂ ਲੋਕਾਂ ਲਈ ਹੈ, ਸਾਰਾ ਸਮਾਂ ਸਾਡਾ ਇਹ ਪਰਿਵਾਰ ਆ ਸਾਡਾ। ਪੰਜਾਬ ਦੇ ਜਿੰਨੇ ਲੋਕ ਆ ਉਹ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਆ, ਉਹ ਸਾਰਾ ਸਾਡਾ ਪਰਿਵਾਰ ਆ ਜੀ। ਔਰ ਇਹੀ ਤਾਂ ਟਾਈਮ ਹੁੰਦਾ ਪਰਿਵਾਰ ਨਾਲ ਖੜੇ ਹੋਣ ਦਾ, ਬਾਕੀ ਦੇ ਕੰਮਕਾਰ ਤਾਂ ਚੱਲਦੇ ਹੀ ਰਹਿੰਦੇ ਆ। ਔਰ ਇਹ ਭਰਾ ਸਾਰੇ ਆਪਣੇ ਆਪਣੇ ਘਰ ਛੱਡ ਕੇ ਇੱਥੇ ਆਏ ਹੋਏ ਆ, ਪਿਛਲੇ 1.5 ਮਹੀਨੇ ਤੋਂ ਸੇਵਾ 'ਤੇ ਲੱਗੇ ਨੇ। ਪਹਿਲੇ ਲੋਕਾਂ ਨੂੰ ਰੈਸਕਿਊ ਕਰਦੇ ਰਹੇ ਆ।
ਸੰਸਦ ਨੇ ਦੁਨੀਆ ਭਰ 'ਚ ਵਸ ਰਹੇ ਪੰਜਾਬੀਆਂ ਨੂੰ ਹੜ੍ਹ ਪੀੜਤਾਂ ਦੀ ਸਾਰ ਲੈਣ ਦੀ ਖਾਸ ਅਪੀਲ ਕੀਤੀ ਹੈ ਤਾਂ ਜੋ ਮਿਲ ਜੁਲ ਕੇ ਪੰਜਾਬ ਨੂੰ ਮੁੜ ਪੈਰਾਂ ਸਿਰ ਖੜਾ ਕੀਤਾ ਜਾ ਸਕੇ।
ਪੰਜਾਬ ਦੁਬਾਰਾ ਬਹੁਤ ਜਲਦੀ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ। ਫਾਈਵ ਰਿਵਰਸ ਆਰਗੇਨਾਈਜੇਸ਼ਨ ਜਾਂ ਹੋਰ ਆਰਗੇਨਾਈਜੇਸ਼ਨ ਸਾਰੀਆਂ ਮਿਲ ਜੁਲ ਕੇ ਕੰਮ ਕਰ ਰਹੀਆਂ। ਸਾਡੀ ਵੀ ਇੱਕ ਛੋਟੀ ਜੀ ਅਸੀਂ ਆਰਗੇਨਾਈਜੇਸ਼ਨ ਆ 13 13 ਫਾਊਂਡੇਸ਼ਨ, ਉਹਦੇ ਜ਼ਰੀਏ ਅੱਜ ਅਸੀਂ 2 ਐਂਬੂਲੈਂਸ ਲੈ ਕੇ ਆਏ ਆ ਤੇ ਉਹ ਇਹਨਾਂ ਦੇ ਲੇਖੇ ਛੱਡ ਕੇ ਜਾ ਰਹੇ ਆ ਕਿ ਤਾਂ ਕਿ ਆਪਣੇ ਪੰਜਾਬ ਦੇ ਲੋਕਾਂ ਦੇ ਉਹ ਕੰਮ ਆ ਸਕੇ।
ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਆਪਰੇਸ਼ਨ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ, ਪਰ ਫਿਰ ਵੀ ਸਿੰਗਰ, ਰਾਜਨੀਤਿਕ ਆਗੂ ਲਗਾਤਾਰ ਪੰਜਾਬ ਨੂੰ ਮੁੜ ਸੁਰਜੀਤ ਕਰਨ 'ਚ ਮਦਦ ਜੁਟਾ ਰਹੇ ਨੇ। ਤੇ ਗੱਲ ਕਰਦੇ ਹਾਂ ਕੰਗਨਾ ਰਣੌਤ ਦੀ। ਮੰਡੀ ਦੇ ਬੀਜੇਪੀ ਐਮਪੀ ਕੰਗਨਾ ਰਣੌਤ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ, ਹਿਮਾਚਲ ਚੋਂ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ ਤੇ ਅੱਜ ਉਹਨਾਂ ਵੱਲੋਂ ਰਾਹੁਲ ਗਾਂਧੀ ਨੂੰ ਨਿਸ਼ਾਨੇ ਤੇ ਲਿਆ। ਜੈਨਜ਼ੀ ਵਾਲੇ ਬਿਆਨ ਨੂੰ ਲੈ ਕੇ ਕੰਗਨਾ ਰਾਹੁਲ ਗਾਂਧੀ ਤੇ ਭੜਕੀ ਤੇ ਕਿਹਾ ਕਿ ਵਿਰੋਧੀ ਧਿਰ ਦੇ ਆਗੂ ਹਮੇਸ਼ਾ ਦੇਸ਼ ਨੂੰ ਸ਼ਰਮਸਾਰ ਕਰਨ ਵਾਲੇ ਬਿਆਨ ਦਿੰਦੇ ਨੇ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਸਵੇਰੇ ਸਵੇਰੇ ਅੱਖਾਂ ਮਲਦੇ ਉੱਠਦੇ ਨੇ ਤੇ ਫਿਰ ਕੁਝ ਵੀ ਪੋਸਟ ਕਰ ਦਿੰਦੇ ਨੇ।
कि ये गलत मैसेज ना दें और इस तरह के मैसेज देश में अस्थिरता लाने के, देश में आतंक लाने के, उन्होंने पहले भी कई इंटरनेशनल साजिशें की हैं। अमेरिका में जाके उन्होंने बहुत पहले भी भीख मांगी है कि हमारे देश को बचाओ, हमारे देश को बचाओ, और अब भी उनकी करतूतें जो है वो रुक नहीं रही है। तो हम तो बहुत ज़्यादा क्रोधित हैं, वायलेटेड है कि इस तरह के जो है वो बयान दे रहे हैं।
ਕੰਗਨਾ ਨੇ ਰਾਹੁਲ ਤੇ ਤੰਜ ਕੱਸਦਿਆਂ ਕਿਹਾ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਨੇਪਾਲ 'ਚ ਜੈਨਜ਼ੀ ਨੇ ਇੱਕ ਪਰਿਵਾਰਵਾਦੀ ਸਰਕਾਰ ਨੂੰ ਖਤਮ ਕੀਤਾ ਹੈ।
जेन ज़ी प्रोटेस्ट को उनका इस तरह से जो है वो बुलाना, इस तरह से मांग करनी कि ये नेपाल का जो है मॉडल यहाँ पे चलना चाहिए, सबको जिंदा जला देना चाहिए, और उनको ये बात पता होनी चाहिए कि नेपाल में जो है वो जेन ज़ी ने एक नेपोटिज्म सरकार को जो है वो ध्वस्त किया है। तो शायद उनको कुछ आइडिया नहीं है कि वर्ल्ड में चल क्या रहा है।
ਦੱਸ ਦਈਏ ਕਿ ਨੇਪਾਲ 'ਚ ਜੈਨਜ਼ੀ ਦੇ ਪ੍ਰਦਰਸ਼ਨ ਤੋਂ ਬਾਅਦ ਸਰਕਾਰ ਦਾ ਤਖਤਾ ਪਲਟ ਹੋਇਆ ਸੀ, ਜਿਸ ਨੂੰ ਲੈ ਕੇ ਰਾਹੁਲ ਗਾਂਧੀ ਨੇ ਟਵੀਟ ਕਰਕੇ ਜੈਨਜ਼ੀ ਦਾ ਸਮਰਥਨ ਕੀਤਾ ਸੀ। ਤੇ ਹੁਣ ਗੱਲ ਨਸ਼ੇ ਦੀ। ਪੰਜਾਬ ਨੂੰ ਹਮੇਸ਼ਾ ਨਸ਼ੇ ਨਾਲ ਜੋੜ ਕੇ ਦੇਖਿਆ ਜਾਂਦਾ ਰਿਹਾ ਜਾਂ ਪੰਜਾਬ ਦੇ ਵਿੱਚ ਨਸ਼ੇ ਦੀ ਖਪਤ ਦਾ ਜ਼ਿਕਰ ਕੀਤਾ ਜਾਂਦਾ ਰਿਹਾ, ਪਰ ਹੁਣ ਕੁਝ ਨਵੇਂ ਅੰਕੜੇ ਆਏ ਨੇ ਜਿਨ੍ਹਾਂ ਦੇ ਮੁਤਾਬਕ ਨਸ਼ਾ ਬਰਾਮਦਗੀ ਦੇ ਮਾਮਲੇ ਦੇ ਵਿੱਚ ਪੰਜਾਬ ਦੇਸ਼ 'ਚ ਪਹਿਲੇ ਨੰਬਰ ਤੇ ਹੈ ਤੇ ਇਹ ਖੁਲਾਸਾ NCB ਯਾਨੀ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਰਿਪੋਰਟ ਦੇ ਵਿੱਚ ਹੋਇਆ।
ਸਾਲ 2024 'ਚ ਤਿਆਰ ਐਨਸੀਬੀ ਦੀ ਸਾਲਾਨਾ ਰਿਪੋਰਟ ਦੱਸਦੀ ਹੈ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ 45% ਹੈਰੋਇਨ ਬਰਾਮਦ ਹੋਈ। ਪੰਜਾਬ 'ਚ 1150 ਕਿਲੋ ਹੈਰੋਇਨ ਜ਼ਬਤ ਹੋਈ, ਜਦਕਿ ਦੂਜੇ ਰਾਜਾਂ ਦਾ ਅੰਕੜਾ ਕਾਫੀ ਪਿੱਛੇ ਰਹਿ ਗਿਆ। ਦਿੱਲੀ ਤੋਂ 234 ਕਿਲੋ, ਅਸਮ ਤੋਂ 186 ਕਿਲੋ, ਮਿਜ਼ੋਰਮ ਤੋਂ 134 ਕਿਲੋ ਤੇ ਰਾਜਸਥਾਨ ਤੋਂ 118 ਕਿਲੋ ਹੈਰੋਇਨ ਬਰਾਮਦ ਹੋਈ, ਜਦਕਿ ਬੰਗਾਲ ਤੇ ਜੰਮੂ ਕਸ਼ਮੀਰ ਦਾ ਅੰਕੜਾ ਵੀ 100 ਕਿਲੋ ਦੇ ਕਰੀਬ ਹੀ ਰਿਹਾ। ਐਨਸੀਬੀ ਦੀ ਰਿਪੋਰਟ 'ਚ ਡਰੱਗ ਤਸਕਰੀ ਦੇ ਹੌਟਸਪੌਟ ਦੇ ਬਾਰੇ ਵੀ ਜਾਣਕਾਰੀ ਮਿਲੀ ਹੈ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ ਨੇ। ਬਹਰਹਾਲ ਇਹ ਰਿਪੋਰਟ ਸਾਫ਼ ਕਰ ਦਿੰਦੀ ਹੈ ਕਿ ਨਸ਼ੇ ਦੀ ਲੜਾਈ 'ਚ ਪੰਜਾਬ ਸਭ ਤੋਂ ਅੱਗੇ ਹੈ, ਕਿਉਂਕਿ ਇਹ ਲੜਾਈ ਆਸਾਨ ਨਹੀਂ ਔਰ ਜਦ ਬਰਾਮਦ ਹੈਰੋਇਨ ਦੇ ਅੰਕੜੇ ਡਰਾਉਣ ਵਾਲੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਤਾਂ ਪੰਜਾਬ ਕਿਉਂਕਿ ਟ੍ਰਾਂਜ਼ਿਟ ਰੂਟ ਹੈ, ਪਾਕਿਸਤਾਨ ਦੇ ਨਾਲ ਸਰਹੱਦ ਲੱਗਦੀ ਹੈ, ਸਭ ਤੋਂ ਵੱਧ ਨਸ਼ਾ ਵਾਇਆ ਪੰਜਾਬ ਹੀ ਦੂਜੀਆਂ ਸਟੇਟਾਂ ਦੇ ਵਿੱਚ ਜਾਂਦਾ ਹੈ। ਪਰ ਜਿਸ ਸੂਬੇ ਤੇ ਪਿਛਲੇ ਸਮੇਂ 'ਚ ਵੱਡੇ ਇਲਜ਼ਾਮ ਲੱਗਦੇ ਰਹੇ ਹੋਣ, ਜਿਸ ਸੂਬੇ ਨੂੰ ਨਸ਼ੇ ਕਰਕੇ ਬਦਨਾਮ ਕੀਤਾ ਜਾਂਦਾ ਰਿਹਾ ਹੋਵੇ, ਜਿਸ ਸੂਬੇ ਦੇ ਨਾਮ ਤੇ ਨਸ਼ੇ ਤੇ ਫਿਲਮਾਂ ਬਣਦੀਆਂ ਰਹੀਆਂ ਹੋਣ, ਉਸੇ ਸੂਬੇ ਦੀ ਐਨਸੀਬੀ ਅੰਕੜੇ ਜਾਰੀ ਕਰੇ ਕਿ ਇਸ ਸੂਬੇ ਦੇ ਵਿੱਚ ਸਭ ਤੋਂ ਵੱਧ ਨਸ਼ਾ ਫੜਿਆ ਗਿਆ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਕਿਸਾਨਾਂ ਨਾਲ ਜੁੜੀ ਹੋਈ। ਨਾਭਾ ਦੇ ਵਿੱਚ ਕਿਸਾਨਾਂ ਦੀ ਝੋਨੇ ਦੀ ਫਸਲ ਤੇ ਸਟੰਟ ਵਾਇਰਸ ਦੀ ਮਾਰ ਪਈ ਹੈ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਝੋਨੇ ਦੀ ਫਸਲ ਵਾਇਰਸ ਦੀ ਚਪੇਟ 'ਚ ਆ ਗਈ, ਜਿਸ ਕਰਕੇ ਉਹਨਾਂ ਨੂੰ ਖੜੀ ਫਸਲ ਟਰੈਕਟਰ ਨਾਲ ਵਾਹੁਣੀ ਪਈ। ਜ਼ਿਆਦਾਤਰ ਕਿਸਾਨਾਂ ਵੱਲੋਂ ਜ਼ਮੀਨ ਠੇਕੇ ਤੇ ਲੈ ਕੇ ਬਿਜਾਈ ਕੀਤੀ ਗਈ ਸੀ ਤੇ ਹੁਣ ਕਿਸਾਨ ਨੁਕਸਾਨੀ ਫਸਲ ਲਈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
70,000 ਨੂੰ ਠੇਕੇ ਤੇ ਲਈ ਹੋਈ, 25,000 ਇਹਦੇ ਉੱਪਰ ਖਰਚਾ ਹੋਇਆ। ਨਹੀਂ ਨਹੀਂ ਕਰਦੇ ਲੱਖ ਰੁਪਏ ਦੇ ਲਵੇ ਖਰਚਾ ਹੋਇਆ ਜੀ ਇਹ ਸਾਰਾ। ਇੱਥੇ ਬਹੁਤ ਸਪਰੇਹਾਂ ਕਰੀਆਂ ਨੇ ਜੀ, ਪਦਾਨ ਪਦੂਨ ਪਾ ਕੇ ਦੇਖੀ ਵੀ, ਸਾਰਾ ਕੁਛ ਹੀ ਕਰਕੇ ਦੇਖਿਆ ਹੈਗਾ, ਕੋਈ ਇਹਦਾ ਅਸਰ ਨਹੀਂ ਹੋਇਆ ਹੈਗਾ। ਤੇ ਇੱਕ ਕਿੱਲਾ ਇਹ, 4-5 ਕਿੱਲੇ ਉੱਧਰ ਨੇ ਜੀ। ਨਹੀਂ ਨਹੀਂ ਕਰਦੇ 6-7 ਲੱਖ ਦਾ ਨੁਕਸਾਨ ਹੋਇਆ ਜੀ।
ਲਾ ਵੀ 50-60 ਦਿਨਾਂ ਬਾਅਦ ਜੀਰੀ ਖਰਾਬ ਹੋਣ ਲੱਗ ਗਈ ਜੀ। ਇਹ 'ਚ ਕੋਈ ਛੱਡੀ ਨਹੀਂ ਕਸਰ ਵੀ ਅਸੀਂ ਕੁਝ ਪਾਇਆ ਨਹੀਂ ਇਹਦੇ ਵਿੱਚ। ਕਲੋਰੋ ਲਾ ਲਾ, ਸਿਮਟ ਸਾਰਾ ਕੁਝ ਪਾਇਆ ਵਾਢਣ ਲਾ ਕੇ ਜੀ। ਯੂਰੀਆ ਵੀ ਲਾ ਲਓ, ਤਿੰਨ ਤਿੰਨ ਚਾਰ ਚਾਰ ਥੈਲੇ ਪਏ ਨੇ ਜੀ। ਪਦਾਨ ਵੀ ਪਾਈ ਹੈ।
ਉਧਰ ਖੇਤੀਬਾੜੀ ਅਫਸਰ ਨੇ ਵਾਇਰਸ ਦਾ ਕਾਰਨ ਮੌਸਮ ਦੀ ਤਬਦੀਲੀ ਦੱਸਿਆ ਹੈ।
ਜਿਹੜਾ ਇਹ ਮਧਰਾ ਰੋਗ ਹੈਗਾ ਆ, ਇਹ ਪਹਿਲੀ ਵਾਰ ਦੇਖਣ 'ਚ ਆਇਆ ਹੈਗਾ, ਜਿਹਦੇ 'ਚ ਜਿਹੜਾ ਇਹਦੀ ਅਰਲੀ ਸਟੇਜ ਸੀਗੀ, ਉਹ ਕਾਫੀ ਅਸੀਂ ਮਤਲਬ ਟਾਈਮਲੀ ਉਹਦਾ ਜਿਹੜਾ ਹੱਲ ਕੱਢਿਆ ਜਿਨ੍ਹਾਂ ਜ਼ਿਮੀਂਦਾਰਾਂ ਨੇ, ਉਹਨਾਂ ਦਾ ਕੰਟਰੋਲ ਵੀ ਹੋਇਆ। ਇਹਦਾ ਜਿਹੜਾ ਮੇਨ ਕਾਰਨ ਸੀਗਾ, ਇੱਕ ਤਾਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਮੌਸਮ ਦੀ ਜਿਹੜੀ ਖਰਾਬ ਰਿਹਾ ਕਾਫੀ, ਉਹਦੇ ਨਾਲ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਬੂਸਟ ਮਿਲਿਆ।
ਹਲਕਾ ਵਿਧਾਇਕ ਦੇਵ ਮਾਨ ਨੇ ਕਿਸਾਨਾਂ ਨੂੰ ਗਿਰਦੌਰੀ ਕਰਾ ਕੇ ਬਣਦਾ ਮੁਆਵਜ਼ਾ ਦੇਣ ਦਾ ਭਰੋਸਾ ਦਿੱਤਾ।
ਚਾਹੇ ਉਹ ਖੇਤੀਬਾੜੀ ਮਾਹਰ ਨੇ, ਜਿਹੜੇ ਆਬਜ਼ਰਵ ਕਰਨਗੇ ਸਾਰਾ, ਉਹ ਟੀਮਾਂ ਜਿਹੜੀਆਂ ਨੇ ਪਿੰਡ ਪਿੰਡ ਜਾਣਗੇ, ਜਿੱਥੇ ਜਿੱਥੇ ਨੁਕਸਾਨ ਹੋਇਆ ਜਾਂ ਜਿੱਥੇ ਜਿੱਥੇ ਪ੍ਰੋਬਲਮ ਆਈ ਹੈ, ਤਾਂ ਫਿਰ ਉਹਦੇ ਮੁਤਾਬਕ ਜਿਹੜਾ ਵੀ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਊਗਾ।
6 ਮਹੀਨੇ ਤੋਂ ਫਸਲ ਦੀ ਦੇਖਭਾਲ ਤੋਂ ਬਾਅਦ ਕਿਸਾਨ ਮੁਨਾਫੇ ਦੀ ਉਮੀਦ ਲਾ ਕੇ ਬੈਠੇ ਸੀ, ਪਰ ਵਾਇਰਸ ਦੀ ਮਾਰ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਹੈ।